ਭਾਈ ਜੇਠਾ ਜੀ ਨੂੰ ਗੁਰਤਾ ਗੱਦੀ ਪੰਦਰਾਂ ਸੌ ਚੁਹੱਤਰ ਈਸਵੀ ਚ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰਦੇ ਨੇ। ਜਿਹੜਾ ਅੰਮ੍ਰਿਤਸਰ ਸ਼ਹਿਰ ਅੱਜ ਤੁਸੀਂ ਵੇਖ ਰਹੇ ਹੋ ਨਾ, ਇਹ ਪੰਦਰਾਂ ਸੌ ਸੱਤਰ ਈਸਵੀ ਚ ਇਸ ਅੰਮ੍ਰਿਤਸਰ ਸ਼ਹਿਰ ਦਾ ਨੀਂਹ ਪੱਥਰ ਰੱਖਿਆ ਸੀ। ਕਿਹਨੇ? ਬਾਬਾ ਬੁੱਢਾ ਜੀ ਤੇ ਭਾਈ ਜੇਠਾ ਜੀ ਨੇ। ਉਸ ਵਕਤ ਗੁਰਤਾ ਗੱਦੀ ਤੇ ਗੁਰੂ ਅਮਰਦਾਸ ਮਹਾਰਾਜ ਬੈਠੇ ਸਨ ਜਦੋਂ ਅੰਮ੍ਰਿਤਸਰ ਸ਼ਹਿਰ ਦਾ ਨੀਂਹ ਪੱਥਰ ਰੱਖਿਆ ਗਿਆ ਸੀ। ਚਾਰ ਸਾਲ ਬਾਅਦ ਗੁਰੂ ਰਾਮਦਾਸ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ ਚੁਹੱਤਰ ਦੇ ਵਿੱਚ, ਚੁਹੱਤਰ ਦੇ ਵਿੱਚ। ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਦਿੰਦੇ ਨੇ। ਤੀਹਾਂ ਰਾਗਾਂ 'ਚ ਭਾਈ ਜੇਠਾ ਜੀ ਗੁਰੂ ਰਾਮਦਾਸ ਬਣ ਕੇ ਫਿਰ ਬਾਣੀ ਉਚਾਰਨ ਕਰਦੇ ਨੇ। ਚੁਹੱਤਰ ਤੋਂ ਲੈ ਕੇ ਇਕਾਸੀ ਤੱਕ, ਇਕਿਆਸੀ ਤੱਕ ਸੱਤ ਸਾਲ ਗੁਰੂ ਰਾਮਦਾਸ ਗੁਰਤਾ ਗੱਦੀ ਤੇ ਰਹੇ। ਫਿਰ ਅੱਗੇ ਪੰਦਰਾਂ ਸੌ ਇਕਿਆਸੀ ਤੋਂ ਲੈ ਕੇ ਸੋਲਾਂ ਸੌ ਛੇ ਤੱਕ ਗੁਰੂ ਅਰਜਨ ਸਾਹਿਬ ਰਹੇ। ਪੱਚੀ ਸਾਲ ਧੰਨ ਗੁਰੂ ਅਰਜਨ ਸਾਹਿਬ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਬਾਖੂਬੀ ਨਿਭਾਉਂਦੇ ਨੇ। ਸਾਧ ਸੰਗਤ ਜੀ, ਮੁੱਢਲੀਆਂ ਗੱਲਾਂ ਨੇ। ਹਰ ਮਾਂ ਨੂੰ, ਹਰ ਪਿਤਾ ਨੂੰ, ਹਰ ਦਾਦੀ ਨੂੰ, ਹਰ ਪ੍ਰਚਾਰਕ ਨੂੰ, ਹਰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਮੁੱਢਲੀਆਂ ਗੱਲਾਂ ਦਾ ਪਤਾ ਹੋਣਾ ਚਾਹੀਦਾ ਤੁਸੀਂ, ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ, ਸਾਨੂੰ ਕੋਈ ਉੱਥੇ ਰਾਹ ਜਾਂਦਾ ਪੁੱਛ ਹੀ ਲਵੇ, ਸਿੱਖੋ ਜਿਹੜੇ ਗੁਰੂ ਨੂੰ ਨਮਸਕਾਰ ਕਰਨ ਜਾਂਦੇ ਹੋ, ਇਹਦੀ ਹਿਸਟਰੀ ਕੀ ਹੈ, ਇਹ ਕਦੋਂ ਲਿਖਿਆ ਗਿਆ ਹੈ, ਇਹ ਕਿੱਦਾਂ ਬਾਣੀ ਹੋਂਦ ਵਿੱਚ ਆਈ ਹੈ, ਕਿੱਦਾਂ ਗੁਰੂ ਸਾਹਿਬ ਨੇ ਬਾਣੀ। ਮੈਂ ਇਹ ਸੰਖੇਪ ਜਾਣਕਾਰੀ ਦੇ ਰਿਹਾ ਕਿਉਂਕਿ ਸਮਾਂ ਆਪਣੀ ਰਫ਼ਤਾਰ ਤੁਰਿਆ ਜਾ ਰਿਹਾ। ਮੈਂ ਤੁਹਾਨੂੰ ਸਿਰਫ ਮੁੱਢਲੀ ਇਹ ਗੱਲ ਹਰ ਇੱਕ ਨੂੰ ਪਤਾ ਹੋਣੀ ਚਾਹੀਦੀ ਹੈ। ਚੰਗੀਆਂ ਲਾਇਬ੍ਰੇਰੀਆਂ ਬਣਾਓ ਆਪਣੇ ਘਰਾਂ 'ਚ, ਚੰਗੀਆਂ ਕਿਤਾਬਾਂ ਰੱਖੋ। ਜਦੋਂ ਅੰਮ੍ਰਿਤਸਰ ਜਾਂਦੇ ਹੋ ਉੱਥੋਂ ਘੱਟ ਤੋਂ ਘੱਟ ਦਸ ਪੰਦਰਾਂ ਕਿਤਾਬਾਂ ਹਰ ਵਾਰ ਲੈ ਕੇ ਆਓ, ਭਾਵੇਂ ਸਾਲ 'ਚ ਇੱਕ ਵਾਰ ਜਾਓ, ਭਾਵੇਂ ਸਾਲ 'ਚ ਦੋ ਵਾਰ ਜਾਓ, ਲਿਸਟਾਂ ਬਣਾਓ ਕਿਤਾਬਾਂ ਦੀਆਂ ਚੰਗੀਆਂ ਆਪਣੇ ਘਰਾਂ 'ਚ। ਅੱਜ ਕੱਲ੍ਹ ਤਾਂ ਔਨਲਾਈਨ ਸਭ ਕੁਝ ਮਿਲ ਜਾਂਦਾ ਹੈ, ਪੜ੍ਹਨ ਦੀ ਰੁਚੀ ਪੈਦਾ ਕਰੋ। ਜਦੋਂ ਸਾਨੂੰ ਕੁਝ ਪਤਾ ਹੋਏਗਾ ਅਸੀਂ ਆਪਣੇ ਪੁੱਤਰਾਂ ਧੀਆਂ ਨਾਲ ਸਾਂਝਾ ਕਰਾਂਗੇ, ਬਾਣੀ ਆਹ ਕਹਿੰਦੀ, ਉਪਦੇਸ਼ ਆਹ ਹੈ ਗੁਰੂ ਸਾਹਿਬ ਦਾ। ਅਸੀਂ ਇਸ ਪੱਖੋਂ ਹੌਲੀ ਹੌਲੀ ਕਿਤੇ ਨਾ ਕਿਤੇ ਕੋਰੇ ਰਹਿ ਗਏ। ਜਦੋਂ ਤੱਕ ਅਸੀਂ ਆਪ ਨਹੀਂ ਦੱਸਾਂਗੇ, ਸਾਨੂੰ ਆਪ ਨਹੀਂ ਪਤਾ ਹੋਏਗਾ, ਅਸੀਂ ਦੂਜਿਆਂ ਨਾਲ ਸ਼ੇਅਰ ਕਿੱਦਾਂ ਕਰਾਂਗੇ? ਜੋ ਪਤਾ ਹੋਏਗਾ ਸਾਂਝਾ ਕਰਾਂਗੇ ਕਿਸੇ ਨਾਲ। ਹੁਣ ਚੁਹੱਤਰ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਗੁਰਤਾ ਗੱਦੀ ਤੇ ਬੈਠਦੇ ਨੇ, ਜਿੱਥੇ ਉਹਨਾਂ ਨੇ ਬਾਕੀ ਸੇਵਾਵਾਂ ਕੀਤੀਆਂ ਨੇ, ਉੱਥੇ ਨਾਲ ਬਾਣੀ ਵੀ ਉਚਾਰਨ ਕੀਤੀ ਹੈ। ਗੁਰੂ ਰਾਮਦਾਸ ਜੀ ਦੀ ਤੀਹਾਂ ਰਾਗਾਂ ਵਿੱਚ ਬਾਣੀ ਹੈ। ਕਿੰਨਿਆਂ ਰਾਗਾਂ 'ਚ ਹੈ ਜੀ? ਤੀਹਾਂ ਰਾਗਾਂ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬਾਣੀ, ਤੀਹਾਂ ਰਾਗਾਂ 'ਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਹੈ। ਇਹ ਗੁਰੂ ਸਾਹਿਬ ਜੀ ਨੇ ਜਦੋਂ ਬਾਣੀ ਉਚਾਰ, ਇੱਦਾਂ ਹੀ ਫਿਰ ਜਦੋਂ ਗੁਰੂ ਰਾਮਦਾਸ ਗੁਰਤਾ ਗੱਦੀ ਤੇ ਬੈਠੇ ਨੇ, ਉਹ ਵੀ ਕਹਿੰਦੇ ਨੇ ਬਾਣੀ ਗੁਰੂ, ਬੈਠੇ ਆਪ ਆ, ਪਰ ਕੀ ਆਂਦੇ ਆ? ਬਾਣੀ ਗੁਰੂ। ਗੁਰੂ ਹੈ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ। ਹੁਣ ਇਹਦਾ ਅਰਥ ਇਹ ਆ, ਗੁਰੂ ਸਾਹਿਬ ਨੇ ਕਿਸੇ ਜਿਸਮ ਦੇ ਲੜ ਨਹੀਂ ਲਾਇਆ, ਕਿਸੇ ਸਰੀਰ ਦੇ ਲੜ ਨਹੀਂ ਲਾਇਆ, ਸਤਿਗੁਰੂ ਜੀ ਨੇ ਸ਼ਬਦ ਬਾਣੀ ਦੇ ਲੜ ਲਾਇਆ, ਸਾਨੂੰ ਗਿਆਨ ਦਿੱਤਾ, ਉਪਦੇਸ਼ ਦਿੱਤਾ। ਹੁਣ ਤੁਹਾਡੇ ਘਰ ਵਿੱਚ ਗਲਾਸ ਹੈ, ਤੁਹਾਡੇ ਘਰ ਵਿੱਚ ਬਰਤਨ ਪਏ ਨੇ, ਆਪਾਂ ਬਰਤਨ ਖਰੀਦ ਕੇ ਦੁਕਾਨ ਤੋਂ ਲਿਆ ਕੇ ਆਪਣੇ ਘਰ ਸਜਾ ਲਏ। ਕੁਝ ਬਰਤਨ ਐਸੇ ਹੁੰਦੇ ਨੇ ਜਿਹੜੇ ਜਿਹੜੇ ਸਾਡੇ ਰੋਜ਼ ਰੋਜ਼ਮੱਰਾ ਦੀ ਜ਼ਿੰਦਗੀ 'ਚ ਕੰਮ ਆਉਂਦੇ ਆ। ਸਵੇਰੇ ਬ੍ਰੇਕਫਾਸਟ ਵੀ ਉਹ 'ਚ ਕਰਦੇ ਹਾਂ, ਲੰਚ ਵੀ ਉਹ 'ਚ ਕਰਦੇ ਹਾਂ, ਡਿਨਰ ਵੀ ਉਹ 'ਚ ਕਰਦੇ ਹਾਂ, ਜਦੋਂ ਲੋੜ ਪੈਂਦੀ, ਪਿਆਸ ਲੱਗਦੀ, ਪਾਣੀ ਵੀ ਉਸੇ ਗਲਾਸ 'ਚ ਪੀਂਦੇ ਹਾਂ। ਪਰ ਕੁਝ ਬਰਤਨ ਐਸੇ ਹੁੰਦੇ ਆ ਨਾ ਜਿਹੜੇ ਕਿਤੇ ਕੋਈ ਰਿਸ਼ਤੇਦਾਰ ਆਇਆ ਉਦੋਂ ਹੀ ਵਰਤੇ ਜਾਣੇ ਨੇ, ਤੇ ਕਈ ਐਸੇ ਵੀ ਹੁੰਦੇ ਨੇ ਜਿਨ੍ਹਾਂ ਦੀ ਕਈ ਵਾਰੀ ਆਪਾਂ ਵਰਤੋਂ ਕੀਤੀ ਨਹੀਂ, ਖਰੀਦ ਕੇ ਲੈ ਜਾਂਦੇ ਨੇ। ਹੁਣ ਪਿਆਸ ਲੱਗੀ ਹੈ, ਗਲਾਸ 'ਚ ਪਾਣੀ ਤੁਹਾਡੇ ਤੱਕ ਆ ਗਿਆ, ਪਿਆਸ ਕਿਹਨੇ ਬੁਝਾਈ ਹੈ, ਗਲਾਸ ਨੇ ਕਿ ਪਾਣੀ ਨੇ? ਬੋਲ ਕੇ ਦੱਸਿਓ ਜੀ। ਗਲਾਸ ਆਪਣੇ ਆਪ ਪਿਆਸ ਥੋੜ੍ਹਾ ਬੁਝਾ ਸਕਦਾ, ਪਿਆਸ ਤੇ ਪਾਣੀ ਨੇ ਬੁਝਾਈ ਹੈ। ਹੁਣ ਤੁਸੀਂ ਆਪਣੇ ਸਾਹਮਣੇ ਪਲੇਟਾਂ ਰੱਖੀਆਂ, ਕੌਲੀਆਂ ਰੱਖੀਆਂ, ਕਟੋਰੀਆਂ, ਉਹ 'ਚ ਵਿੱਚ ਸਬਜ਼ੀ ਪ੍ਰਸ਼ਾਦਾ ਪਾਇਆ, ਭੁੱਖ ਕਿਹਨੇ ਮਿਟਾਈ ਹੈ? ਕਟੋਰੀਆਂ ਨੇ, ਬਰਤਨਾਂ ਨੇ। ਕਿਹਨੇ ਮਿਟਾਈ ਹੈ? ਜਿਹੜਾ ਵਿੱਚ ਉਹਦੇ ਭੋਜਨ ਪਿਆ ਹੈ। ਜੇ ਭੋਜਨ ਨਾ ਹੁੰਦਾ ਤੇ ਬਰਤਨ ਜਿੰਨੇ ਮਰਜ਼ੀ ਪਏ ਹੋਣ, ਜਿੰਨੀਆਂ ਮਰਜ਼ੀ ਪਲੇਟਾਂ ਪਈਆਂ ਹੋਣ, ਕੀ ਪਲੇਟਾਂ ਵਿੱਚ ਤਾਕਤ ਹੈਗੀ ਹੈ ਤੁਹਾਡੇ ਅੰਦਰ ਦੀ ਤ੍ਰਿਪਤੀ ਕਰਾ ਸਕਣ? ਬਸ ਹਾਂ, ਪਲੇਟ ਦਾ ਧੰਨਵਾਦ ਹੈ, ਕਟੋਰੀਆਂ ਦਾ ਧੰਨਵਾਦ ਹੈ ਕਿ ਉਹਦੇ ਰਾਹੀਂ ਭੋਜਨ ਮੇਰੇ ਤੱਕ ਆਇਆ ਹੈ। ਸਰੀਰ ਇੱਕ ਸਰੀਰ ਦੇ ਰਾਹੀਂ ਉਪਦੇਸ਼ ਆਇਆ ਹੈ, ਵਿਚਾਰ ਆਏ ਨੇ, ਪਰ ਤ੍ਰਿਪਤੀ ਵਿਚਾਰਾਂ ਨੇ ਕੀਤੀ ਹੈ। ਜਿਹੜੀ ਸੰਤੁਸ਼ਟੀ ਹੈ ਨਾ, ਉਹ ਵਿਚਾਰਾਂ ਦੁਆਰਾ ਹੋਈ ਹੈ, ਵਿਚਾਰਾਂ ਨੇ। ਜਦੋਂ ਤੱਕ ਬੰਦਾ ਬੋਲੇ ਨਾ, ਤੁਸੀਂ ਕਿੱਦਾਂ ਪ੍ਰਭਾਵਿਤ ਹੋ ਗਏ ਉਸ ਬੰਦੇ ਤੋਂ? ਬੰਦਾ ਬੋਲੇ ਪਤਾ ਲੱਗੂ ਜਾਂ ਤੇ ਸਿਆਣਾ ਹੈ ਤੇ ਜਾਂ ਇਹਨੂੰ ਪਤਾ ਕੁਝ ਨਹੀਂ। ਤਾਂ ਹੀ ਤੁਸੀਂ ਵੇਖਿਆ ਨਾ, ਕਿਸੇ ਬੰਦੇ ਨੂੰ ਗੱਲ ਨਾ ਕਰਨੀ ਆਉਂਦੀ ਹੋਵੇ ਤੇ ਕੋਸ਼ਿਸ਼ ਕਰਦੇ ਨੇ ਵੀ ਇਹ ਬੋਲੇ ਨਾ, ਨਹੀਂ ਤੇ ਬੋਲਣ ਪਾ ਜੋ ਉਘਾੜਿਆ ਜੋ ਮੂਲੀ ਪੱਤਾ। ਬੋਲਿਆਂ ਬੰਦੇ ਦਾ ਪਤਾ ਲੱਗਦਾ ਵੀ ਇਹਦੇ ਪੱਲੇ ਕੁਝ ਹੈਗਾ ਹੈ ਕਿ ਨਹੀਂ ਹੈਗਾ। ਚੁੱਪ ਤਾਂ ਕਈ ਵਾਰੀ ਸਾਰੇ ਸਿਆਣੇ ਲੱਗਦੇ ਨੇ, ਚੁੱਪ ਕਰਕੇ ਤੇ ਲੱਗਦਾ ਵੀ ਬੰਦਾ ਬਹੁਤ ਵਧੀਆ ਹੈ, ਪਰ ਇਹ ਤੇ ਬੋਲਣ ਤੋਂ ਪਤਾ ਲੱਗਣਾ। ਜੇ ਤੇ ਉਹਨੇ ਗੱਲ ਕੀਤੀ ਵਜਨਦਾਰ, ਸਿਆਣੀ, ਕਹਿਣਾ ਬੰਦੇ ਦੇ ਪੱਲੇ ਕੁਝ ਹੈਗਾ, ਤੇ ਜੇ ਨਹੀਂ ਪਤਾ, ਕੋਈ ਗੱਲ ਵਧੀਆ ਨਹੀਂ ਕੀਤੀ, ਕਹਿਣਾ ਬਸ ਭਾਈ ਇਹ ਵੇਖਣ ਵਾਸਤੇ ਮੂਰਤੀ ਹੈ, ਇਹਨੂੰ ਵੇਖ ਲਓ, ਪਰਕਰਮਾ ਕਰ ਲਓ, ਬਸ ਇਹਦੇ ਤੋਂ ਵੱਧ ਕੇ ਇਹਦੇ ਕੋਲ ਹੋਰ ਕੁਝ ਵੀ ਨਹੀਂ ਹੈ। ਸਾਰੀ ਖੇਡ ਬੰਦੇ ਦੀ ਵਿਚਾਰਾਂ ਦੀ ਹੈ, ਵਿਚਾਰਾਂ ਤੇ ਨਿਰਭਰ ਹੈ। ਅਸੀਂ ਗੁਰੂ ਕੋਲ ਇਹੋ ਹੀ ਤਾਂ ਰੋਜ਼ ਲੈਣ ਆਉਂਦੇ ਹਾਂ ਕਿ ਮਹਾਰਾਜ ਮੈਂ ਇੱਕ ਇੱਕ ਵਿਚਾਰ ਵੀ ਰੋਜ਼ ਗ੍ਰਹਿਣ ਕਰਾਂ ਤੇ ਮੇਰੀ ਜ਼ਿੰਦਗੀ ਤਬਦੀਲ ਹੋ ਸਕਦੀ ਹੈ, ਮੈਂ ਜ਼ਿੰਦਗੀ ਵਿੱਚ ਕੋਈ ਬਦਲਾਅ ਲਿਆ ਸਕਦਾ ਹਾਂ। ਤੋ ਪਾਤਸ਼ਾਹ ਇੱਥੇ ਜਿਹੜੀ ਗੱਲ ਦੱਸ ਰਹੇ ਨੇ ਬਾ ਕਮਾਲ ਹੈ। ਇੱਦਾਂ ਹੀ ਜਦੋਂ ਭਾਈ ਜੇਠਾ ਜੀ ਜਦੋਂ ਗੁਰੂ ਰਾਮਦਾਸ ਬਣਦੇ ਨੇ, ਗੁਰੂ ਰਾਮਦਾਸ ਤੋਂ ਬਾਅਦ ਇਹ ਸਾਰੀ ਜ਼ਿੰਮੇਵਾਰੀ ਗੁਰੂ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਲੱਗ ਜਾਂਦੀ ਹੈ। ਗੁਰੂ ਅਰਜਨ ਸਾਹਿਬ ਜੀ ਨੇ ਜਿੱਥੇ ਬਾਕੀ ਕਾਰਜ ਕੀਤੇ, ਆ ਜਿਹੜੀ ਬਾਣੀ ਦੀ ਤਰਤੀਬ ਤੁਸੀਂ ਵੇਖ ਰਹੇ ਹੋ, ਜਿਹੜੀਆਂ ਵਾਰਾਂ ਦੀ ਤਰਤੀਬ ਹੈ, ਕਿੰਨਿਆਂ ਪੌੜੀਆਂ ਨਾਲ ਕਿੰਨੇ ਸ਼ਲੋਕ ਲਾਏ ਨੇ, ਇਹ ਸਾਰੀ ਤਰਤੀਬ ਕਿਹਨੇ ਦਿੱਤੀ ਹੈ? ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ। ਬਾਣੀ ਦੀ ਲਿਖਵਾਈ ਕਿਹਨੇ ਕੀਤੀ ਸੀ? ਭਾਈ ਗੁਰਦਾਸ ਜੀ ਨੇ ਅੰਮ੍ਰਿਤਸਰ ਦੀ ਧਰਤੀ ਤੇ ਸਾਰੀ ਬਾਣੀ ਉਹਨਾਂ ਕੋਲ ਲਿਖਵਾਈ ਗਈ। ਗੁਰੂ ਸਾਹਿਬ ਜੀ ਨਾਲ ਨਾਲ ਪੌੜੀਆਂ ਦੇ ਸ਼ਲੋਕ ਦੱਸੀ ਗਏ, ਅੰਕਿਤ ਕੀਤੇ, ਸਾਰੀ ਬਾਣੀ ਪਹੁੰਚੀ ਤੇ ਇਸ ਮਹਾਨ ਸਤਿਗੁਰ ਦੀ ਬਾਣੀ ਦਾ ਦਰਬਾਰ ਸਾਹਿਬ ਦੇ ਅੰਦਰ ਪ੍ਰਕਾਸ਼ ਕੀਤਾ ਗਿਆ। ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਇਹਦੇ ਵਿੱਚ ਬਾਅਦ ਵਿੱਚ ਅੰਕਿਤ ਹੁੰਦੀ ਹੈ। ਇੱਦਾਂ ਫਿਰ ਅਖੀਰ ਤੇ ਸਤਾਰਾਂ ਸੌ ਅੱਠ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਿਆਈ ਗੱਦੀ ਬਖਸ਼ਿਸ਼ ਕਰਕੇ ਇਹ ਜਿਹੜੇ ਦੋਹਰੇ ਅਸੀਂ ਕਵੀਆਂ ਦੇ ਪੜ੍ਹਦੇ ਹਾਂ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।